ਟਾਈਮ ਤੁਸੀਂ ਦੇਖ ਰਹੇ ਹੋ ਕਿ ਵੱਖ-ਵੱਖ ਘੋੜੇ ਆਪਣੇ ਪੂਰੇ ਜੋਸ਼ ਦੇ ਵਿੱਚ ਇੱਥੇ ਪਾਰਟਿਸਿਪੇਟ ਕਰਦੇ ਨਜ਼ਰ ਆ ਰਹੇ। ਹਜੇ ਪਹਿਲਾ ਦਿਨ ਸ਼ੋਅ ਦਾ। ਸੋ ਗੱਲਬਾਤ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਕਿ ਅਹ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਭਾਜੀ, ਕਿੱਥੋਂ ਆਏ?
ਪਿੰਡ ਦੀਵਾ ਹੈ ਜੀ।
ਜੀ।
ਅਹ ਪੈਲ ਦੇ ਨੇੜੇ ਪਿੰਡ ਹੈ ਜੀ ਆਪਣਾ।
ਓਕੇ।
ਹਾਂਜੀ।
ਸੋ ਅਹ, ਘੋੜਾ ਤੁਹਾਡਾ ਬਹੁਤ ਇਸ ਟਾਈਮ ਫਰਾਟੇ ਮਾਰ ਰਿਹਾ ਜੀ।
Thank you ਜੀ।
ਕੀ ਨਾਮ ਕੀ ਹੈ ਜੀ ਇਹਦਾ?
ਨਾਮ ਇਹਦਾ ਗੱਬਰ ਹੈ ਜੀ।
ਗੱਬਰ, ਵਾਹ, ਵਾਕਈ ਗੱਬਰ ਹੀ ਹੈ ਜੀ।
ਹਾਂਜੀ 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 ਬਿਲਕੁਲ ਜੀ।
ਵਾਕਈ ਭਾਜੀ ਵੀ ਹੱਸ ਪਏ, ਹਰਕਤਾਂ ਵੀ ਗੱਬਰ ਵਾਲੀਆਂ ਪੂਰੀਆਂ ਹੈ ਨਾ ਜੀ?
ਹਾਂਜੀ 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 ਹਾਂਜੀ।
ਹਾਂ। ਤੇ ਭਾਜੀ, ਇਹਦੇ ਬਾਰੇ ਕੋਈ ਡਿਟੇਲ ਦੱਸੋ ਜੀ ਕਿ ਕਿੰਨੀ ਕੁ ਦੇਰ ਦਾ ਹੈਗਾ?
ਇਹਦੀ ਏਜ ਹੋ ਗਈ ਸਤਾਰਾਂ ਮਹੀਨੇ ਜੀ।
ਜੀ।
ਹਾਂਜੀ, ਇਹ ਫਤਿਹ ਦਾ ਪੋਤਾ ਹੈ ਜੀ।
ਜੀ।
ਹਾਂਜੀ, ਇਹ ਆਪਣੇ ਘਰ ਦੀ ਹੋਮ ਬਰੀਡ ਹੈ ਜੀ, ਵੀਰੇ ਇਹਨਾਂ ਦੇ ਘਰੇ ਹੀ ਦੀਵੇ ਜੰਮਿਆ ਹੋਇਆ ਜੀ।
ਜੀ। ਓਕੇ।
ਹਾਂਜੀ।
ਤੇ ਇਹ ਕਿੰਨੀ ਕੁ ਦੇਰ ਦਾ ਹੋ ਗਿਆ ਵੀਰ ਜੀ?
ਇਹ ਸਤਾਰਾਂ ਮਹੀਨੇ ਹੋ ਗਏ, ਅਠਾਰਾਂ ਦਾ ਵੀਰ ਜੀ।
ਤੁਹਾਡਾ ਸ਼ੁਭ ਨਾਮ?
ਗੁਰਿੰਦਰ ਸਿੰਘ।
ਗੁਰਿੰਦਰ। ਇਹ ਕੀ ਹੈ, ਉਹਦਾ ਨਾਮ ਗੱਬਰ, ਤੁਸੀਂ ਆਪਣਾ ਨਾਮ ਤਾਂ ਬੜਾ ਸਧਾਰਨ ਰੱਖਿਆ ਹੋਇਆ।
ਉਹ ਬੱਚਿਆਂ ਨੇ ਜਿਵੇਂ ਘਰੇ ਰੱਖਤਾ ਜੀ, ਛੋਟੇ ਬੱਚੇ ਕਹਿੰਦੇ ਇਹਨੂੰ ਗੱਬਰ ਕਹਿਣਾ ਤਾਂ ਗੱਬਰ।
ਗੱਬਰ, ਪਰ ਵਾਕਈ ਹਰਕਤਾਂ ਵੀ ਪੂਰੀ ਗੱਬਰ ਵਰਗੀ ਆ ਜੀ, ਹੈ ਨਾ?
ਹਾਂਜੀ ਹਾਂਜੀ ਹਾਂ ਹਾਂਜੀ।
ਤੇ ਕੀ ਕਹਿਣਾ ਚਾਹੋਗੇ ਭਾਜੀ, ਪਹਿਲੀ ਵਾਰੀ ਪਾਰਟਿਸਿਪੇਟ ਕਰ ਰਹੇ ਹੋ?
ਪਹਿਲੀ ਗੇਰੀ।
ਅੱਛਾ।
ਹਾਂ, ਪਹਿਲੀ ਗੇਰੀ ਆਇਆ ਜੀ।
ਤੇ ਜੇ ਕਿਉਂਕਿ ਸਤਾਰਾਂ ਮਹੀਨਿਆਂ ਦਾ ਹੈ ਜੀ।
ਹਾਂਜੀ ਹਾਂਜੀ, ਵੀਰ ਉਹਨਾਂ ਦੇ ਜ਼ੋਰ ਨਾਲ ਹੀ ਆਇਆ ਜੀ ਆਪਾਂ।
ਪਹਿਲੀ ਵਾਰ ਹੀ ਕੱਢਿਆ ਜੀ ਘਰੋਂ ਜੀ।
ਅੱਛਾ।
ਹਾਂ, ਇਹਨਾਂ ਦੇ ਜ਼ੋਰ।
ਹਾਂ, ਪਹਿਲੀ ਵਾਰ ਹੀ ਕੱਢਿਆ ਜੀ ਘਰੋਂ, ਹਲੀ ਬੱਚਾ ਹੈ ਜੀ।
ਅੱਛਾ।
ਬਾਕੀ ਦੇਖਦੇ ਆ, ਮਿਹਨਤ ਕਰ ਰਹੇ ਹਾਂ ਜੀ।
ਤੇ ਇਹਦੀ ਹਾਈਟ ਹੁਈਟ ਤਾਂ ਦੇਖ ਕੇ ਲੱਗਦਾ ਨਹੀਂ ਜੀ।
ਬਾਹਠ ਪਲੱਸ ਹੈ ਜੀ ਹਾਈਟ ਇਹਦੀ।
ਹਾਂ ਜੀ।
ਹਾਂਜੀ।
ਤੇ ਕਿੱਥੇ ਤੱਕ ਜਾਣ ਦੀ ਉਮੀਦ ਹੈ?
ਉਮੀਦ ਤਾਂ ਜੀ ਸੱਤਰ ਤੱਕ ਜਾਣ ਦੀ ਹੈ, ਬਾਕੀ ਦੇਖੋ ਜੀ, ਮਿਹਨਤ ਕਰ ਰਹੇ ਹਾਂ ਜੀ।
ਇਹ ਜਿਹੜਾ ਇਹਦਾ ਕਲਰ ਹੈ, ਇਹਨੂੰ ਕੀ ਕਹਿੰਦੇ ਆਪਾਂ?
ਇਹ ਨੀਲਾ ਕਲਰ ਹੈ ਜੀ, ਬਲੂ ਕਲਰ।
ਨੀਲਾ ਕਲਰ ਹੈ।
ਹਾਂਜੀ।
ਸੋ ਇਹਦੀ ਤਾਂ ਡਿਮਾਂਡ ਹੀ ਬਹੁਤ ਹੁੰਦੀ ਹੈ ਨੀਲੇ ਕਲਰ ਦੀ ਤਾਂ ਸਭ।
ਹਾਂਜੀ, ਬਿਲਕੁਲ ਜੀ, ਇਹ ਮੱਜੂ ਕੇ ਲਾਈਨ ਨੂੰ ਬਿਲੋਂਗ ਕਰਦਾ ਜੀ।
ਹਾਂਜੀ।
ਹਾਂਜੀ।
ਤੇ ਕਿਹਦਾ?
ਫਤਿਹ ਦਾ ਪੋਤਾ, ਫਤਿਹ ਦਾ ਪੋਤਾ, ਫਤਿਹ ਦਾ ਪੋਤਾ।
ਫਤਿਹ ਦਾ ਪੁੱਤ ਹੈ।
ਹਾਂਜੀ।
ਲੈ, ਪਹਿਲਾਂ ਹੀ ਫਤਿਹ ਹੈ, ਪਹਿਲਾਂ ਹੀ ਫਤਿਹ ਹੈ ਜੀ।
ਹਾਂਜੀ, ਫਤਿਹ। ਹਾਂਜੀ ਹਾਂਜੀ।
ਤੁਹਾਡੀ ਸਮਾਈਲ ਬਹੁਤ ਵਧੀਆ ਭਾਜੀ।
Thank you, thank you.
ਤੇ ਹੋਰ ਵੀ ਇਹਦੇ ਬਾਰੇ ਦੱਸੋ, ਜਿਹੜੇ ਬੰਦੇ ਇਹੋ ਜਿਹੀ ਬਰੀਡ ਨੂੰ ਅਹ, ਹੋਰ ਅੱਗੇ ਇਨ ਫਿਊਚਰ ਤੁਹਾਡੇ ਟੱਚ 'ਚ ਰਹਿਣਾ ਚਾਹੁੰਦੇ ਹੋਣ, ਇਹਦੇ ਬਾਰੇ, ਇਹਦੇ ਜਿਵੇਂ ਫਤਿਹ ਦਾ ਪੁੱਤ ਹੈ, ਹੋਰ ਕਿਹਦਾ ਕਿਹਦੇ ਇਹਦੇ ਫੈਮਿਲੀ 'ਚ ਕੌਣ ਕੌਣ ਹੈ?
ਫੈਮਿਲੀ ਇਹਦੇ ਪਿੱਛੇ ਸਾਰੀ ਉਹ ਸਟਰੋਂਗ ਆ ਗਈ ਜੀ, ਸਾਰੇ ਹੀ ਜਾਣਦੇ ਨੇ।
ਜੀ
ਬਲ- ਇਹ ਮੱਜੂ ਕੇ ਬਲੱਡ ਲਾਈਨ ਬਹੁਤ ਮਸ਼ਹੂਰ ਬਲੱਡ ਲਾਈਨ ਹੈ ਜੀ, ਪੰਜਾਬ ਦੀ ਬਲੱਡ ਲਾਈਨ ਹੈ।
ਜੀ ਬਿਲਕੁਲ ਹੈਗੀ ਹੈ, ਬਿਲਕੁਲ ਹੈਗੀ ਹੈ
ਪਿੱਛੇ ਐਡਮ ਆ ਗਿਆ ਜੀ, ਨੀਲਾ ਆ ਗਿਆ, ਬਹੁਤ ਚੰਗੇ ਘੋੜੇ ਨੇ, ਮਜ਼ਬੂਤ ਨੇ ਜੀ, ਬਾਡੀ ਸਟਰਕਚਰ ਬਹੁਤ ਵਧੀਆ ਹੈ।
ਜੀ। ਓਕੇ
ਵੀ ਰਾਈਡਿੰਗ ਨੂੰ ਵੀ ਜਿਵੇਂ ਪਹਿਲਾਂ ਕੰਮ ਰਾਈਡਿੰਗ ਦਾ ਹੀ ਸੀਗਾ ਜੀ, ਇਹ ਬਹੁਤ ਮਸ਼ਹੂਰ ਵੀ ਲਾਈਨ ਮਤਲਬ ਪੂਰੀ ਪ੍ਰਫੁੱਲਤ ਹੈ ਜੀ।
ਜੀ। ਅੱਛਾ।
ਹਾਂਜੀ।
ਸੋ ਜਿਵੇਂ ਤੁਸੀਂ ਲੈ ਕੇ ਆਏ ਹੋ, ਜਿਸ ਹਿਸਾਬ ਨਾਲ ਉਹਦੇ ਅਹ, ਉਹ ਕਹਿੰਦੇ ਨਾ ਤੇਵਰ ਨਜ਼ਰ ਆਉਂਦੇ ਆ, ਉਸ ਹਿਸਾਬ ਨਾਲ ਤਾਂ ਲੱਗਦਾ ਅੱਜ ਇਹ ਲੈ ਕੇ ਜਾਊ ਕੁਛ।
ਦੇਖੋ, ਪਰਮਾਤਮਾ ਕਿਰਪਾ ਕਰੇ ਜੀ।
ਜੀ।
ਬਾਕੀ ਐਵੇਂ ਬੱਚਾ ਜੀ, ਚੱਲ ਚੱਲਣਾ ਹਲੀ ਜੀ। ਹਾਂ, ਥੋੜਾ ਜਿਹਾ ਬਚਪਨਾ ਹੈ, ਝਲਕਦਾ ਹੈ ਜੀ।
ਠੀਕ ਹੈ ਜੀ। ਉਹ ਚਲੋ ਕੋਈ ਗੱਲ ਨਹੀਂ, ਉਹ ਵੀ ਜ਼ਰੂਰੀ ਹੁੰਦਾ ਬਚਪਨ 'ਚ, ਬਚਪਨਾ ਵੀ ਜ਼ਰੂਰੀ ਹੁੰਦਾ।
ਹਾਂਜੀ ਹਾਂਜੀ ਹਾਂਜੀ,
ਹਾਂਜੀ ਹਾਂਜੀ।
ਵੱਡੇ ਹੋ ਕੇ ਬਚਪਨਾ ਨਹੀਂ ਜ਼ਰੂਰੀ ਹੁੰਦਾ, ਬਚਪਨ 'ਚ ਤਾਂ ਜ਼ਰੂਰੀ ਹੁੰਦਾ।
ਜ਼ਰੂਰੀ ਹੈ ਜੀ।
ਸੋ ਕੋਈ ਖਾਸ ਗੱਲਬਾਤ ਦੱਸਣਾ ਚਾਹੁੰਦੇ ਹੋਏ, ਇਹੋ ਜਿਹੇ ਘੋੜੇ ਜਿਹੜੇ ਕਿੱਥੇ ਤੱਕ ਇਹਨਾਂ ਦੀ ਹਾਈਟ ਚੱਲ ਜਾਂਦੀ ਹੈ?
ਹਾਈਟ ਤਾਂ ਦੇਖੋ ਜੀ ਸੱਤਰ ਸੱਤਰ ਇੰਚ ਤੱਕ ਪਹੁੰਚ ਗਏ। ਹੁਣ ਮਿਹਨਤ ਹੈ ਜੀ ਆਪਣੀ, ਪੰਜਾਬ 'ਚ ਵੀ ਬਰੀਡ ਬਹੁਤ ਚੰਗੀ ਹੋ ਰਹੀ ਹੈ ਜੀ।
ਜੀ ਜੀ।
ਬਾਕੀ ਰਾਜਸਥਾਨ, ਗੁਜਰਾਤ ਹੋ ਗਿਆ, ਆਪਣੇ ਸਾਰੇ ਭਰਾ ਮਿਲ ਕੇ ਜੀ ਘੋੜਿਆਂ ਵਾਲੇ ਸਾਰੇ ਹੀ ਤਿਆਰ ਕਰ ਰਹੇ ਨੇ ਜੀ।
ਹੂੰ ਜੀ। ਜਿਹੜੀ ਇਹ ਨੀਲੀ ਲਾਈਨ ਹੈ, ਇਹ ਕਿੱਥੇ ਜ਼ਿਆਦਾ ਮਸ਼ਹੂਰ ਰਹਿੰਦੀ ਹੈ, ਮਤਲਬ ਪੰਜਾਬ 'ਚ ਜਾਂ ਬਾਕੀ ਜਗ੍ਹਾ ਤੇ?
ਨਹੀਂ, ਨੀਲਾ ਜਾਨਵਰ ਤਾਂ ਦੇਖੋ ਹਰੇਕ ਜਗ੍ਹਾ ਹੈ ਜੀ, ਪਰ ਇਹ ਜਿਹੜੀ ਮੱਜੂ ਕੇ ਬਲੱਡ ਲਾਈਨ ਹੈ, ਇਹ ਬੇਸਿਕ ਪੰਜਾਬ ਤੋਂ ਬਿਲੋਂਗ ਕਰਦੀ ਹੈ ਜੀ।
ਹੂੰ। ਹਾਂ, ਕਰਦੀ ਤਾਂ ਪੰਜਾਬ ਤੋਂ ਹੀ ਹੈ।
ਹਾਂਜੀ,
ਨਹੀਂ, ਇਹਨਾਂ ਦੇ ਜਿਹੜੇ ਫੈਨ ਫੋਲੋਇੰਗ ਅੱਜ ਕੱਲ੍ਹ, ਕਿਉਂਕਿ ਹੁਣ ਪੰਜਾਬ 'ਚ ਹੀ ਇਹਦੇ ਲੋਕੀ।
ਇਹ ਜ਼ਿਆਦਾਤਰ ਪੰਜਾਬ 'ਚ ਹੀ ਹੈ ਜੀ। ਹਾਂ, ਪੰਜਾਬੀ ਜ਼ਿਆਦਾ ਲਾਈਕ ਕਰਦੇ ਨੇ ਇਹ ਚੀਜ਼ ਨੂੰ ਜੀ।
ਅੱਛਾ, ਕਿ ਸਟਰੋਂਗ ਹੁੰਦਾ ਘੋੜਾ ਤਾਂ
ਹੁਣ ਤਾਂ ਸਾਰੇ ਕਿਤੇ ਆਲ ਓਵਰ ਇੰਡੀਆ ਹੀ ਇਹਨਾਂ ਦੀ ਡਿਮਾਂਡ ਬਹੁਤ ਜ਼ਿਆਦਾ ਹੈ ਜੀ।
ਜੀ।
ਹਾਂਜੀ, ਰੇਅਰ ਕਲਰ ਮਿਲਦਾ ਜੀ ਨੀਲਾ।
ਜੀ। ਇਹਨਾਂ 'ਚ ਹੋਰ ਕੀ ਖਾਸੀਅਤ ਹੁੰਦੀ ਹੈ ਮੱਜੂਕੇ 'ਚ?
ਇਹ ਹੱਡ ਪੈਰ ਬਹੁਤ ਮਜ਼ਬੂਤ ਹੁੰਦਾ ਜੀ, ਵਫਾਦਾਰ ਹੈ, ਊਂ ਵੀ ਡੌਲ ਹੁੰਦੇ ਨੇ ਜੀ।
ਜੀ। ਅੱਛਾ। ਓਕੇ ਓਕੇ।
ਹਾਂਜੀ।
ਤੇ ਅਹ, ਜਿਵੇਂ ਹੋਰ ਕ- ਜਿਵੇਂ ਤੁਹਾਡੇ ਕੋਲ ਇਹਨਾਂ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਘੋੜੇ?
ਹੋਰ ਹੈਗੇ ਨੇ ਤੀਹ ਪੈਂਤੀ ਜਾਨਵਰ ਵੀਰੇ।
ਤੀਹ ਪੈਂਤੀ ਜਾਨਵਰ ਹੈ।
ਹਾਂਜੀ,
ਤੇ ਸਟੱਡ ਦਾ ਫ- ਕੀ ਨਾਮ ਹੈ ਤੁਹਾਡੇ?
ਮਥੌਡਾ ਸਟੱਡ ਫਾਰਮ ਹੈ ਜੀ, ਇਹ ਮੋਹਾਲੀ 'ਚ ਆਪਣਾ ਹੈਗਾ ਮਜਾਤ ਪਿੰਡ 'ਚ, ਐਸ ਵਾਈ ਐਲ ਦੇ ਨੇੜੇ ਜੀ।
ਤੁਹਾਡਾ ਸਟੱਡ। ਓਕੇ, ਵੈਰੀ ਗੁੱਡ।
ਹਾਂਜੀ,
ਕੋਈ ਹੋਰ ਇਨਫੋਰਮੇਸ਼ਨ ਦੇਣਾ ਚਾਹੋਗੇ?
ਵਾਹ ਵੀਰੇ, thank you ਜੀ।
Thank you ਜੀ, thank you ਜੀ।
Thank you ਜੀ, thank.
So live ਤਸਵੀਰਾਂ ਇਸ ਵੇਲੇ ਦੀਆਂ ਤੁਸੀਂ ਦੇਖ ਰਹੇ ਹੋ, ਇੰਪਾਇਰ ਹਾਰਸ ਜਿਹੜਾ ਇਹ ਸ਼ੋਅ ਹੈਗਾ, ਕੱਪ ਹੈਗਾ, ਉਹਦੇ ਵਿੱਚੋਂ ਜਿਹੜਾ ਤੁਸੀਂ ਦੇਖ ਸਕਦੇ ਸੀ ਤਸਵੀਰਾਂ। ਫਿਰ ਤੁਹਾਡੇ ਨਾਲ ਜੁੜਾਂਗੇ, ਦੇਖਦੇ ਰਹੋ, ਬਨੇ ਰਹੋ ਜਾਣੇ।